ਆਪ ਦੇਖ ਰਹੇ ਜੀ, ਆਪਾਂ ਮੌਜੂਦ ਹੈ ਇਸ ਵੇਲੇ ਫਤਿਹਗੜ੍ਹ ਚੂੜੀਆਂ। ਇੱਕ ਸਮਾਰਟ ਪੁਆਇੰਟ ਬਣਿਆ ਹੋਇਆ ਜੀਓ ਵੱਲੋਂ, ਉਹ ਵੀ ਬੰਦ ਆ। ਤੇ ਇਹ ਮੇਨ ਸੜਕ ਆ ਫਤਿਹਗੜ੍ਹ ਚੂੜੀਆਂ ਤੋਂ ਅਜਨਾਲਾ ਰੋਡ, ਤੇ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਾਂ ਪੂਰਨ ਤੌਰ ਤੇ ਬੰਦ ਨੇ। ਜੋ ਸੱਦਾ ਸੀਗਾ, ਉਹਦਾ ਭਰਵਾਂ ਸਹਿਯੋਗ ਕੀਤਾ ਸਾਡੀ ਜਨਤਾ ਨੇ, ਔਰ ਇਹ ਰੋਡ ਇੱਕਾ ਦੁੱਕਾ ਛੱਡੋ, ਖਾਲੀ ਪਈ ਹੋਈ ਆ। ਆਪਾਂ ਮੌਜੂਦ ਆ ਜੀ ਇਸ ਵੇਲੇ ਫਤਿਹਗੜ੍ਹ ਚੂੜੀਆਂ ਦੇ ਬੱਸ ਸਟੈਂਡ ਦੇ ਉੱਪਰ, ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਅਸਰ ਮਾੜਾ ਜਿਹਾ ਦਿਖਾਇਓ ਕਿ ਬੱਸ ਸਟੈਂਡ ਦੇ ਵਿੱਚ ਹਰ ਬੱਸ ਲੱਗੀ ਹੋਈ ਆ, ਨਾ ਇੱਥੇ ਕੋਈ ਸਵਾਰੀ ਦੀ ਆਮਦ ਆ ਤੇ ਨਾ ਹੀ ਕੋਈ ਇਸ ਵੇਲੇ ਇੱਥੇ ਮੌਜੂਦ ਆ, ਤੇ ਬੱਸਾਂ ਲੱਗੀਆਂ ਹੋਈਆਂ ਨੇ। ਜੋ ਸਾਡੇ ਭਰਾਵਾਂ ਸੱਦਾ ਦਿੱਤਾ ਸੀ ਕਿਸਾਨ ਭਰਾਵਾਂ ਦੇ ਨਾਲ, ਤੇ ਉਹਦਾ ਪੂਰਨ ਸਹਿਯੋਗ ਦਿੱਤਾ ਸਾਡੇ ਇਲਾਕਾ ਵਾਸੀਆਂ ਨੇ। ਔਰ ਮੈਂ ਆਪਣੇ ਸਰ ਨੂੰ ਕੈਮਰਾ ਸਰ ਇੱਧਰ ਥੋੜ੍ਹਾ ਜਿਹਾ ਘੁਮਾਇਓ ਕਿ ਇਹ ਮੇਨ ਬਾਜ਼ਾਰ ਆ ਫਤਿਹਗੜ੍ਹ ਚੂੜੀਆਂ ਦਾ, ਤੇ ਤੁਸੀਂ ਦੇਖ ਸਕਦੇ ਹੋ ਸਾਰੀਆਂ ਦੁਕਾਨਾਂ ਬੰਦ ਨੇ। ਅੱਗੇ ਆਓ ਜੀ। ਇਸ ਵੇਲੇ ਫਤਿਹਗੜ੍ਹ ਚੂੜੀਆਂ ਦੇ ਮੇਨ ਬਾਜ਼ਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਾ ਕੋਈ ਆਮਦ ਆ, ਕੋਈ ਇੱਕਾ ਦੁੱਕਾ ਬੰਦਾ ਲੰਘਣ ਦਿਆ।